ਜੀਐਸਟੀ ਦੀਆਂ ਦਰਾਂ 'ਚ ਕੀਤੀ ਗਈ ਕਟੌਤੀ ਦੇ ਸੰਬੰਧ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਉੱਤਰੀ ਭਾਰਤ ਦੀ ਸਭ ਤੋਂ ਵੱਡੀ ਡਰਾਈ ਫਰੂਟ ਮਜੀਠ ਮੰਡੀ ਵਿਖੇ ਪਹੁੰਚ ਕੇ ਵਪਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਉੱਪਰ ਪੁਸ਼ਪ ਵਰਖਾ ਕਰਦਿਆਂ ਵਧਾਈ ਦਿੱਤੀ। ਇਸ ਮੌਕੇ ਮਜੀਠ ਮੰਡੀ ਡਰਾਈ ਫਰੂਟ ਐਸੋਸੀਏਸ਼ਨ ਦੇ ਪ੍ਰਧਾਨ ਅਨਿਲ ਮਹਿਰਾ ਵੱਲੋਂ ਤਰੁਣ ਚੁੱਘ ਨੂੰ ਸਨਮਾਨਿਤ ਕਰਦਿਆਂ ਭਾਰਤ ਸਰਕਾਰ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਕਈ ਵਪਾਰੀਆਂ ਸਮੇਤ ਭਾਰਤੀ ਜਨਤਾ ਪਾਰਟੀ ਦੇ ਆਗੂ ਅਤੇ ਵਰਕਰ ਮੌਜੂਦ ਸਨ।
ਜਿੰਦਾਬਾਦ, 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 ਜਿੰਦਾਬਾਦ! ਨਰਿੰਦਰ ਭਾਈ ਮੋਦੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਤਰੁਣ ਚੁੱਘ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਐਸਾ ਕਿ ਇਹ ਉੱਤਰ ਭਾਰਤ ਦਾ ਖਾਰੀ ਬੌਲੀ ਤੋਂ ਬਾਅਦ ਕਰਿਆਨੇ ਦਾ, ਡਰਾਈ ਫਰੂਟ ਦਾ, ਗਰਮ ਮਾਲ ਦਾ ਸਭ ਨਾਲੋਂ ਵੱਡਾ ਕੇਂਦਰ ਹੈ ਅੰਮ੍ਰਿਤਸਰ। ਔਰ ਅੱਜ ਇੱਥੇ ਖੁਸ਼ੀ ਦਾ ਵਾਤਾਵਰਣ ਹੈ, ਲੋਕ ਪਟਾਕੇ ਚਲਾ ਰਹੇ ਨੇ, ਵਧਾਈਆਂ ਦਿੱਤੀਆਂ ਜਾ ਰਹੀਆਂ। ਅਸੀਂ ਸਾਰੇ ਦੁਕਾਨਾਂ ਦੇ ਉੱਤੇ ਫੁੱਲ ਵਰਸ਼ਾ ਕੀਤੀ ਹੈ। ਬਹੁਤ ਸੁਖਦ ਵਾਤਾਵਰਣ ਬਣਿਆ ਹੋਇਆ ਹੈ। ਔਰ ਸੱਚਮੁੱਚ ਇਸ ਸਾਲ 'ਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਤਿੰਨ ਦੀਵਾਲੀਆਂ ਮਨਵਾਈਆਂ। ਪਹਿਲੀ ਦੀਵਾਲੀ ਕਿ ਬਾਰਾਂ ਲੱਖ ਪਝੱਤਰ ਹਜ਼ਾਰ ਤੱਕ ਇਨਕਮ ਟੈਕਸ ਫ੍ਰੀ, ਬਹੁਤ ਵੱਡੀ ਰਾਹਤ ਹੈ, ਬਹੁਤ ਵੱਡੀ ਰਾਹਤ ਹੈ। ਐਡੀ ਵੱਡੀ ਰਾਹਤ ਅੱਜ ਤੱਕ ਕਦੀ ਨਹੀਂ ਆਈ। ਕਾਂਗਰਸ ਦੇ ਰਾਜ 'ਚ ਡੇਢ ਲੱਖ ਰੁਪਏ ਦੀ ਛੂਟ ਹੁੰਦੀ ਸੀ। ਦੂਜਾ, ਜਿਹੜੀ ਬਾਰ੍ਹਵੀਂ ਚੌਦ੍ਹਵੀਂ ਨੰਬਰ ਤੇ ਲੜਖੜਾਂਦੀ ਅਰਥ ਵਿਵਸਥਾ ਹੈ, ਉਹ ਚੌਥੇ ਨੰਬਰ ਤੇ ਪਹੁੰਚੀ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਭਾਰਤ ਦੀ ਚਮਕ ਔਰ ਦਮਕ ਪੂਰੇ ਵਿਸ਼ਵ 'ਚ ਫੈਲੀ। ਹੁਣ ਇਹ ਤੀਜੀ ਦੀਵਾਲੀ ਦਾ ਮੌਕਾ ਆਇਆ ਪ੍ਰਧਾਨ ਮੰਤਰੀ ਮੋਦੀ ਜੀ ਦੇ ਆਸ਼ੀਰਵਾਦ ਨਾਲ। ਉਹਨਾਂ ਨੇ ਢਾਈ ਲੱਖ ਕਰੋੜ ਰੁਪਈਆ ਇਨਕਮ ਟੈਕਸ ਰਿਬੇਟ, ਢਾਈ ਲੱਖ ਕਰੋੜ ਰੁਪਈਆ ਜੀਐਸਟੀ 'ਚ ਰਿਬੇਟ ਦਿੱਤੀ, ਜਿਹਦੇ ਨਾਲ ਐਮਐਸਐਮਈ ਨੂੰ, ਛੋਟੇ ਵਪਾਰੀ ਨੂੰ, ਇੰਡਸਟਰੀਲਿਸਟ ਨੂੰ ਲਿਕੁਇਡ ਵੀ ਵਧੇਗਾ ਤੇ ਰਾਹਤ ਵੀ ਮਿਲੀ। ਔਰ ਦੂਸਰੇ ਪਾਸੇ ਇਹ ਢਾਈ ਲੱਖ ਕਰੋੜ ਰੁਪਏ ਨਾਲ ਹਰ ਘਰ ਦੀ ਰਸੋਈ 'ਚ ਇਹਦਾ ਫਾਇਦਾ ਪਹੁੰਚੇ। ਐਸਾ ਹੈ ਕਿ ਜਦੋਂ ਵੀ ਦੇਸ਼ ਦੇ ਅੰਦਰ ਖੁਸ਼ੀ ਦਾ ਵਾਤਾਵਰਣ ਹੁੰਦਾ ਹੈ, ਕਾਂਗਰਸ ਉਦੋਂ ਮਾਤਮ ਦੇ ਗਾਣੇ ਗਾਣਾ ਸ਼ੁਰੂ ਕਰ ਦਿੰਦੀ ਹੈ। ਇਹ ਮਾਤਮ ਦੀ ਧੁਨ ਬੰਦ ਕਰੋ, ਦੇਸ਼ ਤਰੱਕੀ ਕਰ ਰਿਹਾ ਹੈ। ਔਰ ਮੈਂ ਬੜਾ ਹੈਰਾਨ ਹਾਂ, ਕਾਂਗਰਸ ਨੇ ਮਾਤਮ ਦੀ ਧੁਨ ਲਾ ਰੱਖੀ ਹੈ, ਆਮ ਆਦਮੀ ਪਾਰਟੀ ਨੇ ਮਾਤਮ ਦੀ ਧੁਨ ਲਾ ਰੱਖੀ, ਔਰ ਰਾਹੁਲ ਗਾਂਧੀ ਸਹਿਤ ਯੁਵਰਾਜ ਤੇ ਯੁਵਰਾਨੀਆਂ ਨਾਗਿਨ ਡਾਂਸ ਕਰ ਰਹੀ ਹੈ। ਇਹ ਨਾਗਿਨ ਡਾਂਸ ਦਾ ਟਾਈਮ ਨਹੀਂ ਹੈ। ਰਾਹੁਲ ਗਾਂਧੀ ਜੀ, ਨਾਗਿਨ ਡਾਂਸ ਬੰਦ ਕਰੋ ਤੇ ਦੇਸ਼ ਦੀ ਤਰੱਕੀ 'ਚ ਸ਼ਾਮਲ ਹੋਵੋ।
ਸਭ ਤੋਂ ਪਹਿਲੇ ਜੀ ਮੈਂ ਤੁਹਾਡੇ ਸਾਰੇ ਚੈਨਲਾਂ ਦਾ ਧੰਨਵਾਦ ਕਰਨਾ, ਜਿਹੜੇ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ। ਔਰ ਉਸ ਤੋਂ ਬਾਅਦ ਅੱਜ ਮਹਾਮਾਈ ਦਾ ਦਿਨ ਹੈ, ਪਹਿਲਾ ਨਰਾਤਾ ਹੈ। ਮੋਦੀ ਜੀ ਨੇ ਬੜਾ ਸੋਚ ਸਮਝ ਕੇ ਸਾਰੇ ਵਪਾਰੀਆਂ ਨੂੰ ਖੁਸ਼ ਕੀਤਾ ਕਿ ਆਪਣਾ ਨਰਾਤੇ ਵਾਲੇ ਦਿਨ ਅਸੀਂ ਬਹੁਤ ਵਧੀਆ ਗਿਫਟ ਮਿਲਿਆ ਸਾਨੂੰ ਸਾਰਿਆਂ ਨੂੰ।
ਦੋ ਸੌ ਚਾਲੀ ਕਰੋੜ ਜਿਹੜਾ ਰੁਪਏ ਦਾ ਜਿਹੜਾ ਗਿਫਟ ਹੈ, ਉਹ ਸਾਰੀ ਜਨਤਾ ਵਾਸਤੇ ਹੈ। ਔਰ ਇਹਦੇ ਕਰਕੇ ਕੀ ਕਿ ਜਿਹੜਾ ਕੰਪਲੀਕੇਸ਼ਨ ਸਾਡੀ ਵਪਾਰੀਆਂ ਵਾਸਤੇ, ਉਹ ਵੀ ਦੂਰ ਹੋਈ ਹੈ। ਕੋਈ ਸਲੈਬ ਸੀ, ਕੋਈ ਪੰਜ ਦਾ ਸੀ, ਕੋਈ ਬਾਰਾਂ ਦਾ ਸੀ, ਇੱਕੋ ਸਲੈਬ ਕਰਤਾ। ਇਹਦੇ ਨਾਲ ਸਾਡੇ ਸਾਰੇ ਵਪਾਰੀ ਵੱਲੋਂ ਮੋਦੀ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ ਔਰ ਉਹਨਾਂ ਨੂੰ ਧੰਨਵਾਦ ਕਰਨਾ ਕਿ ਤੁਸੀਂ ਤੇ- ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ, ਸਬਕਾ ਸਾਥ ਸਬਕਾ ਵਿਕਾਸ, ਔਰ ਸਾਨੂੰ ਇਸ ਕਰ ਦੀ ਦਿਮਾਗ 'ਚ ਆਉਂਦੀ ਨਹੀਂ ਸੀ ਪਈ ਕਿ ਸਾਡੇ ਬਾਰੇ ਕਦੋਂ ਸੋਚਣਗੇ, ਲੇਕਿਨ ਬਗੈਰ ਮੰਗਿਓ ਤੁਸੀਂ ਜੀਐਸਟੀ ਦਾ ਐਡਾ ਵੱਡਾ ਰਿਫਾਰਮ ਕੀਤਾ। ਇਹਦੇ ਵਾਸਤੇ ਤੁਸੀਂ ਬਿਲਕੁਲ ਬਿਲਕੁਲ ਮੈਂ ਤੁਹਾਡਾ ਆਭਾਰੀ ਹਾਂ ਔਰ ਧੰਨਵਾਦ ਕਰਨਾ ਔਰ ਤੁਸੀਂ ਸ਼ੁਭਕਾਮਨਾਵਾਂ ਦੇਣਾ ਕਿ ਜਿਸ ਤਰ੍ਹਾਂ ਤੁਸੀਂ ਇੰਨੇ ਇੰਨੇ ਸਟੈਪ ਚੁੱਕੇ ਇੰਡੀਅਨ ਵਾਸਤੇ ਔਰ ਇੰਡੀਆ ਨੂੰ ਇੰਨੀ ਉੱਚੀ ਜਗ੍ਹਾ 'ਤੇ ਪਹੁੰਚਾਇਆ, ਆਉਣ ਵਾਲੇ ਸਾਲਾਂ 'ਚ ਤੁਸੀਂ ਇੰਡੀਆ ਦੀ ਤੀਸਰੀ ਇਕੋਨਮੀ ਬਣੇਗੀ ਜਿਹੜੀ ਵਰਲਡ 'ਚ, ਔਰ ਉਹਦੇ ਜਿਹੜਾ ਸ਼੍ਰੇਅ ਹੈ ਸਾਰਾ ਮੋਦੀ ਸਰਕਾਰ ਨੂੰ ਜਾਂਦਾ।